ਬਣ ਰਹੀ ਆ ਸਾਡੀ ਆਲੂਆਂ ਦੀ ਭੁਰਜੀ, ਸੁੱਕੀ ਸਬਜ਼ੀ ਬਣਾ ਰਹੀ ਹਾਂ ਮੈਂ ਆਲੂਆਂ ਦੀ, ਕਿਉਂਕਿ ਮੇਰੇ ਹਸਬੈਂਡ ਨੇ ਜਿਹੜੇ, ਉਹ ਜਿਹੜੇ ਆਲੂ ਬਤਾਊ ਹੁੰਦੇ ਨੇ, ਉਹ ਖਾਂਦੇ ਨਹੀਂ ਹੈਗੇ। ਵੈਸੇ ਤਾਂ ਕਦੇ ਕਦੇ ਖਾ ਲੈਂਦੇ ਨੇ। ਹਰ ਅੱਜ ਪਹਿਲਾਂ ਪਿਆਜ਼ ਭੁੰਨ ਲਏ ਮੈਂ ਤੇਲ 'ਚ, ਹੁਣ ਮੈਂ ਆਲੂ ਪਾਤੇ ਤੇ ਮੈਂ ਮੇਥੇ, ਪਾਲਕ, ਧਨੀਆ ਆਹ ਚੀਰ ਕੇ ਰੱਖ ਲਿਆ। ਇਹ 'ਚ ਸਾਰਾ ਕੁਝ ਮਿਕਸ ਆ। ਇਹ ਸਾਡਾ ਸਾਰਾ ਆਰਗੈਨਿਕ ਆ, ਕਿਉਂਕਿ ਅਸੀਂ ਇਹਦੇ 'ਚ ਕੋਈ ਰੇਹ ਸਪਰੇ ਨਹੀਂ ਯੂਜ਼ ਕਰਦੇ। ਇਹਨੂੰ ਭੁੰਨਣ ਤੋਂ ਬਾਅਦ ਹਜੇ ਥੋੜਾ ਥੋੜਾ ਭੁੰਨ ਰਹੇ ਹਾਂ ਵੀ ਹਲਕਾ ਹਲਕਾ ਜਿਹਾ ਭੁੰਨ ਲਾਂਗੇ। ਇਹ ਤੋਂ ਬਾਅਦ ਇਹਦੇ 'ਚ ਜੀਰਾ, ਕਾਲੀ ਮਿਰਚ, ਨੂਣ, ਦੂਈ ਲਾਲ ਮਿਰਚ, ਹਲਦੀ, ਸਾਰਾ ਕੁਝ ਪਾਵਾਂਗੇ ਇਹਦੇ 'ਚ। ਮੈਂ ਥੋੜਾ ਜਿਹਾ ਸੇਕ ਲਵਾਵਾਂਗੇ ਜੀਰੇ ਨੂੰ ਵੀ। ਇਹ ਥੋੜੇ ਜਿਹੇ ਲਾਈਟ ਬਰਾਊਨ ਜਿਹੇ ਹੋ ਜਾਣਗੇ ਜਿਹੜੇ ਆਲੂ ਨੇ। ਫਿਰ ਮਿਰਚ ਪਾਤੀ ਥੋੜੀ ਜਿਹੀ, ਐਡ ਕਰਤੀ। ਇਹ ਸਾਡੀ ਨਾ ਜਿਹੜੀ ਲਾਲ ਮਿਰਚ ਆ, ਥੋੜੀ ਜਿਹੀ ਸਲਾਬੀ ਕੁੱਟੀ ਗਈ, ਇਹ ਚਿਲੀ ਫਲੇਕਸ ਵਾਂਗ ਲੱਗਦੀ ਆ। ਇਹ ਥੋੜੀ ਜਿਹੀ ਹਲਦੀ ਪਾਤੀ। ਤੇ ਆਹ ਥੋੜੀ ਜਿਹੀ ਕਾਲੀ ਮਿਰਚ। ਆਹ ਕਰਤੇ ਮੇਥੇ ਐਡ ਇਹਦੇ 'ਚ। ਇਹਦੇ 'ਚ ਜਿਹੜੀ ਪਾਲਕ ਹੁੰਦੀ ਆ, ਉਹਦੇ 'ਚ ਆਇਰਨ ਹੁੰਦਾ। ਮੈਂ ਪਾਲਕ ਦੇ ਵੀ ਥੋੜਾ ਜਿਹਾ ਪਾਏ ਨੇ ਪੱਤੇ, ਮੇਥੇ ਵਿੱਚ ਧਨੀਆ, ਧਨੀਆ ਠੰਡਾ ਹੁੰਦਾ, ਇਸ ਕਰਕੇ ਭੁਰਜੀ ਦੇਖਦੇ ਆ ਕਿਹੋ ਜਿਹੀ ਬਣਦੀ ਆ, ਟੇਸਟੀ ਬਣਦੀ ਆ।
ਬਟਨ ਮੱਚ ਗਏ ਸਾਰੇ।
ਕੋਈ ਨਾ, ਇਹ ਇੰਨੇ ਕੁ ਭੁੱਜੇ ਹੋਏ ਖਾਂਦੇ ਨੇ। ਇਹ ਹੁਣ ਥੋੜਾ ਜਿਹਾ ਪਾਣੀ, ਕਿਉਂਕਿ ਧੋਤੇ ਹੋਏ ਸੀ ਨਾ ਸਾਰਾ ਸਮਾਨ, ਪਾਣੀ ਛੱਡਤਾ ਇਹਨਾਂ ਨੇ। ਹੁਣ ਇਹਨੂੰ ਥੋੜਾ ਜਿਹਾ ਖੁੱਲ੍ਹਾ ਰਿੱਝਣ ਦੇਵਾਂਗੇ। ਚਲੋ ਜੀ, ਆਹ ਸਾਡਾ ਹੈਗਾ ਬਰੋਕਲੀ ਦਾ ਅਚਾਰ। ਵੈਸੇ ਤਾਂ ਸਬਜ਼ੀ ਬਣਾਉਣ ਨੂੰ ਲਿਆਉਂਦੇ ਹੁੰਦੇ ਨੇ ਮੇਰੇ ਹਸਬੈਂਡ, ਵੀ ਇਹ ਕਾਫੀ ਕੋਸਟਲੀ ਹੁੰਦੀ ਹੈ ਨਾ ਬਰੋਕਲੀ। ਇਸ ਵਾਰ ਮੈਂ ਅਚਾਰ ਵੀ ਪਾ ਕੇ ਦੇਖਿਆ ਨਾ ਇਹਦਾ, ਵੀ ਥੋੜਾ ਜਿਹਾ ਨੂਣ ਮਿਰਚ ਪਾਤਾ ਇਹਦੇ ਵਿੱਚ, ਬਸ ਸਿਰਕਾ ਪਾਤਾ, ਵੀ ਇਹ ਅਚਾਰ ਵੀ ਹੈਲਦੀ ਹੈ ਇਹ ਸਾਰੇ ਖਾਣ ਵਾਸਤੇ। ਤੇ ਹੈਗਾ ਮਿਰਚ ਦਾ ਅਚਾਰ, ਇਹ ਵੀ ਦੇਖ ਲਈਏ, ਚੈੱਕ ਕਰ ਲਈਏ ਵੀ ਮਿਰਚ ਉੱਤੇ ਉੱਤੇ।
ਹਾਂ, ਸਾਰਾ ਠੀਕ ਠਾਕ ਆ। ਉੱਤੇ ਤੱਕ ਸਿਰਕਾ, ਕਿਉਂਕਿ ਜੇ ਸਿਰਕਾ ਉੱਪਰ ਤੱਕ ਹੁੰਦਾ ਤਾਂ ਠੀਕ ਰਹਿੰਦਾ ਇਹ, ਨਹੀਂ ਫਿਰ ਉੱਲੀ ਲੱਗ ਜਾਂਦੀ ਹੈ ਇਹਨੂੰ। ਇਹ ਥੋੜਾ ਥੋੜਾ ਹੇਠਾਂ ਵਾਸਤੇ ਰੱਖਿਆ ਹੋਇਆ, ਆਪਾਂ ਥੋੜਾ ਜਿਹਾ ਇਹਦੇ 'ਚ ਵੀ ਘੁਮਾ ਲਈਏ। ਸਕੂਲ ਤੋਂ ਬਾਅਦ ਉਹਨੂੰ ਅਸੀਂ ਬੇਕਰੀ ਲੈ ਕੇ ਗਏ, ਕਿਉਂਕਿ ਅੱਜ ਚੀਟ ਡੇ ਸੀ ਉਹਦੇ ਵਾਸਤੇ।
ਕਿਹੜੀ ਬਰਫੀ ਖਾਣੀ ਆ?
ਆਹ ਦੇ ਦੇ, ਅੱਧਾ ਕਿਲੋ। ਹਾਂ ਹਾਂ, ਹੈਂ? ਹਾਂ।
ਇਹ ਤਾਂ ਸੈਂਟਰ ਫਰੂਟ ਆ, ਇਹ ਜੈਮਸ ਨਹੀਂ ਹੈਗੇ।
ਸਰ, ਜੈਮਸ ਹੈਗੇ ਨੇ, ਜੈਮ।
ਉਹ ਸੀਗੀਆਂ, ਉਹ ਤੀ, ਉਹ ਉੱਥੇ ਕਹਿ ਰਹੀ ਆ। ਉਹ ਦੇਖੋ ਟੰਗੀਆਂ ਹੋਈਆਂ, ਉਹ ਉਹਦੇ ਥੱਲੇ, ਨੈਸਲੇ ਦੇ ਥੱਲੇ।
ਸਰ।
240, 250।
ਬੈਠ।
ਇੱਕ ਬੇਕਰੀ 'ਚ ਖਰੀਦਣ ਤੋਂ ਬਾਅਦ ਚੀਜ਼ਾਂ ਵੀ ਜਿਹੜੀਆਂ ਖਾਣ ਵਾਲੀਆਂ ਚੀਜ਼ਾਂ ਸੀ, ਉਹ ਖਰੀਦਣ ਤੋਂ ਬਾਅਦ ਉਹ ਫਿਰ ਆਪਣੀ ਫੇਵਰੇਟ ਬੇਕਰੀ 'ਚ ਲੈ ਕੇ ਗਈ, ਆਪਦੇ ਪਾਪਾ ਨੂੰ ਦੂਜੀ ਬੇਕਰੀ 'ਚ ਲੈ ਕੇ ਗਈ।
ਕੌਣ ਸੇ ਲੈਣੇ?
ਆ ਲੈ ਸਰ ਗਿਆ।
ਓਰੀਓ ਲੈਣੇ ਨੇ?
ਓਰੀਓ।
ਛੋਟੇ ਓਰੀਓ ਲੈਣੇ ਆ।
ਛੋਟੇ ਪੁੱਛ ਲਓ ਉਧਰ, ਉਰੇ ਨਹੀਂ ਹੈਗੇ।
ਦਾਲ ਆ ਜਾਂਦੀ ਹੈ।
ਇਹ ਆ ਪਿਆ। ਰੁਕ ਜਾਓ ਸਰ ਜੀ।
ਬਸ, ਬਹੁਤ ਨੇ ਇੰਨੇ ਕੁ।
ਇਹ ਕਿੰਨੇ ਦਾ?
ਪਤਾ ਨਹੀਂ, ਲੈ ਲਾ, ਆ ਜਾ। ਚਲੋ, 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 ਚਲੋ।
ਆਹ ਦੇਖੋ, ਉਰੇ ਨਾ ਬਰਥਡੇ ਖਾਤਰੋਂ ਮਿਲਦੇ ਨੇ, ਦੇਖੋ ਜਿਹੜੇ ਆਪਾਂ ਨੈਟ ਤੇ ਦੇਖ ਰਹੇ ਸੀ।
ਹਾਂਜੀ ਹੈ, ਉੱਚੀ ਬੋਲੋ ਪੁੱਤ, ਉੱਚੀ। ਲੈ ਲੈ ਬਸ, ਹੋਰ ਲੈਣਾ ਕੁਛ? ਹਾਂ, ਹੋਰ ਕੀ ਲੈਣਾ? ਤੇਰਾ ਚੀਟ ਡੇ ਆ, ਤੂੰ ਕੁਛ ਵੀ ਖਾ ਸਕਦੀ ਹੈ। ਅੱਜ ਅਸੀਂ ਮਿਲਣਾ, ਅੱਜ ਤੇਰਾ ਚੀਟ ਡੇ ਆ, ਠੀਕ ਹੈ? ਛੋਟਾ ਹੀ ਹੈ ਪੁੱਤ, ਤੇ ਛੋਟਾ ਨਹੀਂ ਮਿਲਣਾ।
ਮੈਂ ਸੱਚੀ ਵੀਡੀਓ ਔਨ ਕਰਨਾ ਭੁੱਲ ਗਈ। ਅੱਜ ਮੰਮੀ ਅੱਜ ਕਹਿੰਦੇ ਸਰਗੀ ਦਾ ਚੀਟ ਡੇ ਆ ਵੀ 2 ਮਹੀਨੇ ਬਾਅਦ ਖਾਣ ਨੂੰ ਲੈ ਰਹੀ ਆ। ਬੰਟੀ ਵੀਰੇ ਨੇ ਉਹਨੂੰ 400 ਦਾ ਸਮਾਨ ਲੈ ਕੇ ਦਿੱਤਾ, 400 ਦਾ। ਮੈਂ ਵੀ ਚੀਟ ਡੇ ਆ ਵੀ ਅੱਜ ਹਨਾ, ਇਹ ਵੀ ਅੱਜ ਅੱਜ ਖਾਊਗੀ, ਹੁਣ 4 ਮਹੀਨੇ ਨਹੀਂ ਖਾਂਦੀ। ਮੈਂ ਕਿਹਾ ਪਤਾ ਨਹੀਂ ਆਇਆ ਕਿਹੜਾ ਚੀਟ ਡੇ ਆ ਜਿਹੜਾ 16 ਸਾਲ ਹੋ ਗਏ ਸਾਡੇ ਘਰਦਿਆਂ ਨੇ ਨਹੀਂ ਬਣਾਇਆ ਹੈਗਾ।
ਚਲੋ ਆ ਜਾਓ। ਮੈਂ ਵੀ ਇਹੀ ਕਹਿੰਦਾ ਸੀ ਤੁਹਾਨੂੰ ਵੀ ਆਪਾਂ ਬੋਰੀਆਂ ਸਿਉਂ ਕੇ ਲਾਈਏ ਉੱਥੇ ਬੈੜੀਆਂ ਨੂੰ, ਬੱਚਿਆਂ ਨੂੰ।
ਅੱਜ ਇਹ ਤਾਂ ਸਕੂਲ 'ਚ ਸੁੱਤੀ ਪਈ ਤੀ, ਮੈਡਮ ਕਹਿੰਦੀ ਇਹ ਤਾਂ ਸੁੱਤੀ ਪਈ ਤੀ।
ਹੈ ਤੁਸੀਂ ਸੌਂ ਗਏ ਸੀ? ਹਾਏ ਹਾਏ, ਕਾਹਤੋਂ ਜੀ?
ਮੰਮਾ, ਮੈਨੂੰ ਪੋਟੀ ਤੀ ਆਉਂਦੀ।
ਹੈ ਪੋਟੀ ਆਉਂਦੀ ਸੀ, ਫਿਰ ਕਰੀ ਤਾਂ ਨਹੀਂ?
ਨਹੀਂ ਮੰਮਾ ਜੀ, ਮੈਂ ਬਾਥਰੂਮ ਚ ਕਰਦੇ ਪੱਤੇ ਪਤਾ ਚੱਲੇ।
ਹਾਂ, ਕਰਤੀ ਸੀ। ਚਲ ਮੈਂ ਕਰਾਉਣੀ ਆ। ਗੁੱਡ ਬੱਚਾ ਮੇਰਾ। ਵਾਹਿਗੁਰੂ ਜੀ। ਮੇਰਾ ਪਤੀ ਦੇਵ ਕਹਿੰਦਾ ਅੰਦਰ ਲਿਆਵਾਂਗੇ, ਅੰਦਰ।
ਓ ਯਾਰ, ਆਪਣਾ ਗੱਠਾਂ ਉਹ ਲੈ ਜਾਂਦੇ ਜਾ ਕੇ।
ਇੱਥੋਂ ਵੀ ਲੈ ਜਾਂਦੇ ਅੰਦਰੋਂ।
ਆਹੋ।
ਕਿੱਦੇ ਦੇ ਇਕੱਠਾਂ ਦੇ ਲੋਕਾਂ ਦੇ ਚਾਰ ਚਾਰ ਲਿਆ ਕੇ ਡੰਗਰਾ ਲਾ ਲੈਂਦੇ ਆ। ਮਾੜੀ ਦੇ ਕਿੰਨੀਆਂ ਚ ਤੱਕ ਲਿਆਉਂਦੇ।
ਕਿਹਾ ਸੀ ਇਹਨਾਂ ਨੂੰ ਜਾਂ ਤਾਂ ਮੰਨੇ ਨਹੀਂ। ਆ ਇਹ ਪੈਰਾਂ ਦੇਖੀ, ਠੰਡੇ ਪਏ ਨੇ ਪੈਰ ਸਰਗੀ ਤੇਰੇ।
ਅਰਬੀ ਦੇ ਵੇਖਣਾ ਰਹਿ।
ਹਾਂ, ਮੇਰੇ ਵੀ ਆਈ।
ਨਾਲੇ ਸ਼ੌਕਸ ਚ ਸ਼ੂਜ਼ ਚ ਨੇ ਹਨਾ।
ਫਿਰ ਉੱਥੇ ਅੰਦਰ ਬੈਠੀ ਵੀ ਹੁਣ ਧੁੱਪ 'ਚ ਬੈਠੀਆਂ ਹੋਣਗੀਆਂ। ਹਰਪ੍ਰੀਤ ਦੇ ਬਹੁਤ ਠੰਡੇ ਹੁੰਦੇ ਨੇ ਪੈਰ। ਯਾਰ ਕਿਤੇ ਬਲੌਗ ਬਣਾ ਕੇ ਜਾਂ ਚੀਨੀ ਲਿਆ ਦੇ। ਉਹ ਗਿਆ ਦੀ ਦੇਖ ਲਾ, ਸਿਆਣਾ ਬਿਆਣਾ।
ਇਹ ਕਰਦੇ ਨੇ।
ਬਈ ਆਪਾਂ ਤਾਂ ਕਿਹਾ ਤੀ।
ਕਾਲੂ ਕੀ ਇਹਦਾ?
ਪਾਣੀ
ਕਾਹਦਾ ਪਏ?
ਤੂੰ ਭੱਜ ਕੇ ਜਾਂਦੀ ਫਿਰ ਜੇ ਕੁਝ ਖਾਣਾ ਪੀਣਾ ਹੋਵੇ
ਪਾਤਾ ਬਾਪੂ ਜੀ ਦਾ? ਕੱਲ੍ਹ ਨੂੰ ਕੀ ਆ?
ਪਤਾ ਨਹੀਂ, ਦੇਖਣਾ ਹੋਊ।
ਜਾਊਗੀ।
ਫੋਨ ਦੇਖੋ ਫਿਰ, ਮੇਰੇ ਵਾਲਾ ਫੋਨ ਚੱਕ ਕੇ ਲੈ। ਅੱਜ ਅਸੀਂ ਥੈਲੇ ਦੇੜ ਕੇ ਡੈਡੀਆਂ ਦੇ ਮੂਹਰੇ ਲਾਉਣ ਨੂੰ ਪੱਲੜ ਬਣਾ ਰਹੇ ਹਾਂ ਕਿਉਂਕਿ ਠੰਡ ਲੱਗਦੀ ਆ ਸਾਨੂੰ, ਐ ਡਰ ਆ ਵੀ ਬਿਮਾਰ ਨਾ ਹੋ ਜਾਣ ਉਹ। ਇੱਕ ਨੂੰ ਬੁਖਾਰ ਚੜ ਗਿਆ ਸੀ, ਤਾਂ ਕਰਕੇ ਸਾਨੂੰ ਐ ਗੌਰ ਜੀ ਹੋ ਗਈ ਵੀ ਛੇਤੀ ਕਿਸੇ ਦਿਨ ਪੱਲੜ ਲਾ ਦਈਏ। ਉਹਦਾ ਮਹੀਨਾ ਚੜ ਗਿਆ, ਕੱਲ ਸੰਗਰਾਂਦ ਸੀਗੀ, ਅੱਜ ਸਾਡੀ ਮਾਸੀ
ਹੁਣ ਬੋਲੋ ਕਿਆ ਲੰਗਰ 'ਚ ਪਰੌਂਠੇ ਖਾਵਾਂਗੇ 4 ਦਿਨ।
ਚਾਰ ਦਿਨ ਰੋਟੀਆਂ ਖਾਵਾਂਗੇ, ਜਲਣ ਹੋਊ ਫਿਰ।
ਦਹੀਂ ਜਮਾ ਕੇ ਭੇਜਿਆ ਕਰੋ ਤੁਹਾਡੇ ਵਾਸਤੇ 2 ਕਿਲੋ, ਨਾਲੇ ਹੋਰ ਨੂੰ ਖਵਾਤੀ ਨਾਲੇ ਆਪ ਖਾ ਲਈ ਪਰੌਂਠਿਆਂ ਨਾਲ।
ਵਧੀਆ ਭੈਣੇ, ਉੱਥੇ ਕਿਹਨੂੰ ਦਵਾਂਗੇ ਦਹੀਂ, ਕਿਹਨੂੰ ਛੱਡਾਂਗੇ? ਉੱਥੇ ਝੱਟ ਵਿੱਚ ਚਿੱਟੀ ਹੁੰਦੀ ਨੇ ਤੀਵੇਂ ਦਹੀਂ ਪਿੱਛੇ।
ਚਾਹੇ ਤੇਰਾ ਪਲਾਂਜਾ ਪੈ ਜਾਵੇ, ਪਰ ਦਹੀਂ ਜਮਾ ਕੇ ਭੇਜੂ।
ਨਾ, ਇਹ ਤਾਂ ਲੜੂ ਵੀ ਜ਼ਰੂਰ ਫਿਰ।
ਤੂੰ ਤਾਂ ਡੋਲ।
ਤੇ ਇਹ ਤਾਂ ਲੜੂ ਵੀ ਜ਼ਰੂਰ।
ਨਾ ਬਿਮਾਰ ਹੈ।
ਬਿਮਾਰ ਆ?
ਲੱਤਾਂ ਮਾਰ ਰਹੀਆਂ ਨੇ।
ਇੱਕੋ ਹੈ ਲਾਲ ਜੀ।
ਨਹੀਂ, ਉਹ ਦਰਦ ਨਾ ਹੁੰਦਾ ਹੋਵੇ।
ਕਿਹੜੀ?
ਤੇ ਮਾਸੀ ਸਾਡੀ ਅੱਜ ਪਿੰਨੀਆਂ ਬਣਾ ਰਹੀ ਆ, ਸਾਰੇ ਇਕੱਠੇ ਕੰਮ ਕਰ ਰਹੇ ਹਾਂ ਅਸੀਂ। ਮੰਮੀ ਔਰ ਮਾਸੀ ਪਿੰਨੀਆਂ ਬਣਾ ਰਹੀਆਂ ਨੇ, ਬੰਟੀ ਥੈਲਿਆਂ ਤੋਂ ਸਿਉਣ ਮਾਰ ਰਹੇ ਨੇ ਪੱਲੜ ਬਣਾਉਣ ਵਾਸਤੇ, ਤੇ ਮੈਂ ਥੈਲੇ ਜਿਹੜੇ ਆ ਸਾਈਡਾਂ ਤੋਂ ਹੁੰਦੇ ਨੇ ਪਿੱਛੋਂ ਬੈਕ ਸਾਈਡ ਤੋਂ, ਇਹ ਦੇੜ ਦੇੜ ਦੇ ਰਹੀ ਹਾਂ। ਸਰ ਗਈ ਹੈ, ਉਹਨੂੰ ਇੱਕ ਕੈਂਚੀ ਹੱਥ ਲੱਗ ਗਈ ਲੜੀ ਜੀ, ਉਹ ਕਦੇ ਕਾਲਜ ਤੇ ਮਾਰ ਲੈਂਦੀ ਆ, ਗਾਲਾਂ ਖਾਂਦੀ ਫਿਰਦੀ ਆ।
ਓ ਵਾਓ।
ਹਾਂ, ਬੜਾ ਸਾਰਾ ਪੀਪਾ ਪਲਾਸਟਿਕ ਦਾ ਉਹਦੇ ਵਿੱਚ ਆ।
ਕੀ ਕੱਢਦੀ ਆ ਸਰਗੀ?
ਚਾਚਾ।
ਰੋਟੀ ਕਹਿ ਮੈਂ ਫਿਰ ਰੋਟੀ ਕਣਕ ਦੀ।
ਕੋਠੇ ਤੇ ਹੋਊਗੀ ਮਾਸੀ।
ਮੈਂ ਤਾਂ ਕੋਠੇ ਤੇ ਖਾਧੀ ਹੋਣੀ।
ਆਟਾ ਵੀ ਦੇ ਦੇ ਮਾੜਾ ਜਿਹਾ ਆਟਾ।
ਆਟਾ ਹੈਗਾ,
ਮੱਕੀ ਦਾ ਆਟਾ ਹੋਊਗਾ।
ਕਣਕ ਦਾ ਵੀ ਪਿਆ।
ਉਹਦੇ ਨਾਲ ਉਹ ਕਰਕੇ ਕੈੜਾ ਕਰਕੇ ਦੇ ਹੋਊਗੀ, ਪਰ ਮੈਂ ਕਹਿੰਦੀ ਮੱਕੀ ਦੇ ਪਕਾਈ ਮੈਂ ਵੀ ਰਾਤ ਔਰ ਲੇਟ ਉਹਦੇ ਚ ਕੈੜਾ ਕਰਕੇ ਦੇ ਦਿੰਦੇ ਆ।